ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ laadliyan series ਦੀ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਿਆ ਹੀ ਹੈ ਕਿ ਹੁਣ ਗੁਰਪ੍ਰੀਤ ਆਪਣੀ ਧੀ ਮਨੂ ਨੂੰ ਉਸ ਦੇ ਨਾਨਕੇ ਛੱਡਣ ਲਈ ਜਾ ਰਿਹਾ ਹੈ। ਪਰ ਅਸੀਂ ਜਾਣਦੇ ਹਾਂ ਕਿ ਧੀਆਂ ਨਾਲ ਹੀ ਘਰਾਂ ਵਿੱਚ ਬਰਕਤਾਂ ਹੁੰਦੀਆਂ ਹਨ। ਉਸ ਦੀ ਮਾਂ ਨੂੰ ਉਸ ਦੇ ਜਾਣ ਦਾ ਬਹੁਤ ਦੁੱਖ ਹੈ, ਪਰ ਉਹ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ। ਅਕਸਰ ਹੀ ਘਰਾਂ ਵਿੱਚ ਕੁੜੀਆਂ ਨੂੰ ਮੁੰਡਿਆਂ ਨਾਲੋਂ ਘੱਟ ਸਮਝਿਆ ਜਾਂਦਾ ਹੈ। ਉਸ ਦੀ ਆਉਣ ਵਾਲੀ ਜ਼ਿੰਦਗੀ ਦਾ ਅੰਦਾਜ਼ਾ ਆਪਣੇ ਆਪ ਹੀ ਲਗਾ ਲਿਆ ਜਾਂਦਾ ਹੈ। ਇਹ ਜ਼ਰੂਰੀ ਨਹੀਂ ਕਿ ਜੇਕਰ ਉਹ ਲੜਕੀ ਹੈ ਤਾਂ ਉਸ ਦੀ ਕਿਸਮਤ ਮਾੜੀ ਹੋਵੇਗੀ। ਲੜਕੀਆਂ ਵੀ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਹਨ। ਜਿਵੇਂ ਕਿ ਅਸੀਂ ਵੀਡੀਓ 'ਚ ਦੇਖਦੇ ਹਾਂ ਕਿ ਮਨੂ ਜੋ ਗੱਲ ਕਹਿੰਦੀ ਹੈ, ਉਹੀ ਸੱਚ ਹੋ ਜਾਂਦੀ ਹੈ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਰੱਬ ਦੀ ਉਸ 'ਤੇ ਮਿਹਰ ਹੋਵੇ। ਉਂਝ ਵੀ ਛੋਟੇ ਬੱਚੇ ਰੱਬ ਦਾ ਰੂਪ ਹੀ ਹੁੰਦੇ ਹਨ, ਉਹਨਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਪਰ ਗੁਰਪ੍ਰੀਤ ਦਾ ਆਪਣੀ ਧੀ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦਾ ਹੈ। ਬਾਕੀ ਢੋਂਗੀ ਬਾਬੇ ਨੇ ਜੋ ਉਸ ਨੂੰ ਕਿਹਾ ਕਿ ਇਸ ਲੜਕੀ ਦੇ ਕਰਕੇ ਹੀ ਤੁਹਾਡੇ ਘਰ ਲੜਕਾ ਨਹੀਂ ਹੋ ਰਿਹਾ, ਉਸ ਗੱਲ ਨੇ ਤਾਂ ਗੁਰਪ੍ਰੀਤ ਨੂੰ ਹੋਰ ਵੀ ਜ਼ਿਆਦਾ ਕਠੋਰ ਬਣਾ ਦਿੱਤਾ ਹੈ। ਹੁਣ ਉਹ ਆਪਣੀ ਲੜਕੀ ਨੂੰ ਇੱਕ ਮਿੰਟ ਵੀ ਘਰ ਵਿੱਚ ਬਰਦਾਸ਼ਤ ਨਹੀਂ ਕਰਦਾ। ਜੇ ਦੇਖਿਆ ਜਾਵੇ, ਬਾਬੇ ਨੂੰ ਆਪਣੇ ਭਵਿੱਖ ਬਾਰੇ ਤਾਂ ਪਤਾ ਨਹੀਂ। ਜਦ ਮਨੂ ਨੇ ਉਸ ਨੂੰ ਸਵਾਲ ਕੀਤਾ ਸੀ ਕਿ ਤੁਹਾਡੀ ਭੈਣ ਦੇ ਵੀ ਦੋ ਲੜਕੀਆਂ ਹਨ, ਤਾਂ ਉੱਥੇ ਤਾਂ ਤੁਸੀਂ ਬੇਟਾ ਦਿੱਤਾ ਨਹੀਂ, ਤਾਂ ਉੱਥੇ ਹੀ ਸਾਰਿਆਂ ਨੂੰ ਸਮਝ ਜਾਣਾ ਚਾਹੀਦਾ ਸੀ ਕਿ ਇਹਨਾਂ ਬਾਬਿਆਂ ਵਿੱਚ ਕੁਝ ਨਹੀਂ ਹੁੰਦਾ। ਪਰ ਨਹੀਂ, ਉਹਨਾਂ ਦੀਆਂ ਅੱਖਾਂ 'ਤੇ ਤਾਂ ਅੰਧ ਵਿਸ਼ਵਾਸ ਦੀ ਪੱਟੀ ਬੰਨ੍ਹੀ ਹੋਈ ਹੈ। ਬਾਕੀ ਅਸੀਂ ਵੀਡੀਓ 'ਚ ਦੇਖਦੇ ਹਾਂ ਕਿ ਮਨੂ ਦੇ ਦੋਹਾਂ ਚਾਚਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਇਹ ਬਾਬਿਆਂ ਵਿੱਚ ਕੁਝ ਨਹੀਂ ਹੁੰਦਾ, ਵੀਰਾ ਸਭ ਕੁਝ ਗਲਤ ਕਰ ਰਿਹਾ ਹੈ, ਪਰ ਉਹ ਚਾਹ ਕੇ ਵੀ ਕੁਝ ਨਹੀਂ ਬੋਲਦੇ। ਇਸ ਲਈ ਮਨੂ ਵੀ ਉਹਨਾਂ ਨੂੰ ਕਹਿੰਦੀ ਹੈ ਕਿ ਚਾਚਾ ਜੀ, ਤੁਸੀਂ ਗਲਤ ਗੱਲ ਦੇ ਅੱਗੇ ਬੋਲਿਆ ਕਰੋ। ਸਾਰੇ ਇਸ ਬੱਚੀ ਨੂੰ ਸਿੱਧਰੀ ਕਹਿੰਦੇ ਹਨ, ਜਦ ਕਿ ਉਹ ਆਪਣੀ ਉਮਰ ਤੋਂ ਜ਼ਿਆਦਾ ਸਿਆਣੀ ਹੈ। ਉਹ ਜਾਣ ਲੱਗੀ ਆਪਣੀ ਭੈਣ ਮਿੰਦੋ ਨੂੰ ਕੁਝ ਗੱਲਾਂ ਸਮਝਾ ਕੇ ਗਈ, ਜਿਵੇਂ ਕਿ ਕਿਸੇ ਨੂੰ ਤੰਗ ਨਹੀਂ ਕਰਨਾ, ਧੁੱਪੇ ਨਹੀਂ ਜਾਣਾ। ਇਹਨਾਂ ਗੱਲਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਲੜਕੀ ਵਿੱਚ ਕਿੰਨੀ ਸਿਆਣਪ ਹੈ। ਬਾਕੀ ਅਸੀਂ ਆਉਣ ਵਾਲੇ ਐਪੀਸੋਡਾਂ 'ਚ ਦੇਖਾਂਗੇ ਕਿ ਇਸ ਲੜਕੀ ਨੇ ਹੀ ਉਸ ਘਰ ਦਾ ਨਾਂ ਰੌਸ਼ਨ ਕਰਨਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।